ਤੇ ਅੱਗੇ ਉਹਨਾਂ ਨੂੰ ਜਿਹੜੀ ਟੈਲੀਫੋਨ ਦੀ ਸੁਵਿਧਾ ਸੀਗੀ, ਉਹ ਆ ਪਰਿਵਾਰ ਨਾਲ ਹਫ਼ਤੇ 'ਚ ਇੱਕ ਦੋ ਵਾਰੀ ਗੱਲ ਕਰ ਲੈਂਦੇ ਸੀ। ਉਹ ਵੀ ਸਾਨੂੰ ਸੁਣਨ 'ਚ ਆਇਆ ਕਿ ਉਹ ਵੀ ਬੰਦ ਕਰ ਦਿੱਤੀ ਗਈ। ਨਹੀਂ ਜੀ, ਇਹ ਨਾ ਤੇ ਸਾਡਾ ਕਮੇਟੀ, ਅਸੀਂ ਸਿੰਘ ਸਾਹਿਬ ਕੋਈ ਆਪਣਾ ਮਸਲਾ ਰੱਖਿਆ। ਇਹ ਸਿੰਘ ਸਾਹਿਬ ਨੇ ਕਮੇਟੀ ਬਣਾਈ ਹੈ। ਕਮੇਟੀ ਨੇ ਕਿੱਦਾਂ ਕੰਮ ਕਰਨਾ, ਕਿਸ ਡਾਇਰੈਕਸ਼ਨ 'ਚ ਕਰਨਾ, ਉਹ ਸਿੰਘ ਸਾਹਿਬ ਹੀ ਦੱਸ ਸਕਦੇ ਆ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ amritpal singh ਅਤੇ ਉਹਨਾਂ ਦੇ ਨਾਲ ਦੇ ਸਿੰਘ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ, ਇਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ, ਉਹਨਾਂ ਨੇ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੋਰਚਾ ਲਾਇਆ ਹੈ ਤੇ ਇਹਨਾਂ ਦੀ ਮੰਗ ਹੈ ਕਿ ਇਹਨਾਂ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ। ਜੋ ਪਿਛਲੇ ਦਿਨੀ ਦੋਸਤੋ ਕੈਮਰਿਆਂ ਦਾ ਮਾਮਲਾ ਸਾਹਮਣੇ ਆਇਆ ਸੀ ਕਿ ਇਹਨਾਂ ਸਿੰਘਾਂ ਦੇ ਕਮਰਿਆਂ ਅਤੇ ਬਾਥਰੂਮਾਂ ਦੇ ਵਿੱਚ ਕੈਮਰੇ ਲੱਗੇ ਨੇ, ਉਸ ਨੂੰ ਲੈ ਕੇ ਦੋਸਤੋ ਪਿਛਲੇ ਦਿਨੀ ਅਸਾਮ ਦੀ dibrugarh jail ਦੇ ਸੁਪਰੀਡੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੁਪਰੀਡੈਂਟ ਦੀ ਗ੍ਰਿਫਤਾਰੀ ਤੇ ਦੋਸਤੋ amritpal singh ਦੇ ਪਿਤਾ ਨੇ ਵੱਡਾ ਬਿਆਨ ਦਿੱਤਾ ਹੈ। ਨਾਲ ਹੀ ਦੋਸਤੋ, ਜੋ ਮੋਰਚਾ ਲੱਗਿਆ ਹੈ, ਉਸ ਮੋਰਚੇ ਦੇ ਵਿੱਚ ਗੁਰਪ੍ਰੀਤ ਸਿੰਘ ਜਿਉਣ ਵਾਲਾ ਵੀ ਪਹੁੰਚੇ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਬਣੀ ਹੈ ਸਿੰਘ ਸਾਹਿਬ ਵੱਲੋਂ, ਉਹਦੇ ਉੱਤੇ ਕੀ ਲੱਗਦਾ ਤੁਹਾਨੂੰ, ਕਿੰਨੀ ਕੁ ਛੇਤੀ ਫੈਸਲਾ ਹੋ ਸਕਦਾ?
ਨਹੀਂ ਜੀ, ਇਹ ਨਾ ਤੇ ਸਾਡਾ ਕਮੇਟੀ, ਅਸੀਂ ਸਿੰਘ ਸਾਹਿਬ ਕੋਈ ਆਪਣਾ ਮਸਲਾ ਰੱਖਿਆ। ਇਹ ਸਿੰਘ ਸਾਹਿਬ ਨੇ ਕਮੇਟੀ ਬਣਾਈ ਹੈ। ਕਮੇਟੀ ਨੇ ਕਿੱਦਾਂ ਕੰਮ ਕਰਨਾ, ਕਿਸ ਡਾਇਰੈਕਸ਼ਨ 'ਚ ਕਰਨਾ, ਉਹ ਸਿੰਘ ਸਾਹਿਬ ਹੀ ਦੱਸ ਸਕਦੇ ਆ ਕਿ ਨਹੀਂ, ਸਾਨੂੰ ਕੋਈ ਉਦੋਂ ਬਾਅਦ 'ਚ ਕੋਈ ਗੱਲਬਾਤ ਨਹੀਂ ਹੋਈ।
ਤੁਹਾਨੂੰ ਆਣ ਕੇ ਗੱਲਬਾਤ ਹੋਈ ਕੋਈ?
ਉਹ ਵਰਬਲੀ ਉਹ ਕੱਲ ਜਾਣ ਤੋਂ ਪਹਿਲਾਂ ਮਿਲੇ ਸੀ, ਸੁਖਪ੍ਰੀਤ ਜੀ ਇੱਥੇ ਆਏ ਸੀ ਤੇ ਉਹ ਕਹਿੰਦੇ ਸੀ ਮੈਂ ਵੀ ਕਮੇਟੀ ਦਾ ਪਾਰਟ ਹਾਂ, ਤੇ ਅਸੀਂ ਉਦੋਂ ਬਾਅਦ 'ਚ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਕਿ ਉਹ ਕਮੇਟੀ ਕਿੱਧਰ ਸਿੰਘ ਸਾਹਿਬ ਦੇ ਆਦੇਸ਼ਾਂ ਤੇ ਕਿੱਦਾਂ ਕੰਮ ਕਰਦੀ ਹੈ, ਇਹ ਸਿੰਘ ਸਾਹਿਬ ਹੀ ਦੱਸ ਸਕਦੇ ਆ ਕਿ ਜੀ।
ਅਗਲਾ ਕਦਮ ਸਰਕਾਰ ਨੂੰ ਮਿਲਣ ਦਾ ਵੀ ਹੋਊਗਾ, ਕੋਈ ਪ੍ਰਸ਼ਾਸਨ ਨੂੰ ਮਿਲਦਾ ਹੋਊਗਾ, ਕਿ ਸਾਰੀ ਗੱਲ ਸਿੰਘ ਸਾਹਿਬ ਤੇ ਸੁੱਟਦੇ ਹੋ ਤੁਸੀਂ?
ਨਹੀਂ, ਅਸੀਂ ਤੇ ਸਿੰਘ ਸਾਹਿਬ ਤੇ ਹੀ ਸਾਰੀ ਗੱਲ ਛੁੱਟੀ ਹੋਈ ਜੀ। ਹੁਣ ਇਹ ਚੀਜ਼ ਹੈ ਕਿ ਇਸ ਪ੍ਰਸ਼ਾਸਨ ਵਾਲਾ ਕੋਈ, ਸਰਕਾਰ ਤੇ ਕੋਈ ਅਜੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਜੇ ਕੋਈ ਕਰਨਗੇ ਵੀ ਤਾਂ ਅਸੀਂ ਸਿੰਘ ਸਾਹਿਬ ਨੂੰ ਨਾਲ ਲੈ ਕੇ ਹੀ ਕੋਈ ਗੱਲ ਕੀਤੀ ਜਾਊਗੀ।
ਜੇ ਕੋਈ ਸਰਕਾਰ ਵੱਲੋਂ ਅਪੀਲ, ਦਲੀਲ, ਕੋਈ ਗੱਲਬਾਤ ਹੁੰਦੀ ਆ ਤੇ ਸਿੰਘ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ ਗੱਲ ਕਰੂਗੀ, ਤੁਹਾਨੂੰ ਲੱਗਦਾ ਹੁਣ ਅਗਲੇ ਪਾਸੇ?
ਨਹੀਂ, ਅਸੀਂ ਤੇ ਉਹਨਾਂ ਸਿੰਘ ਸਾਹਿਬ ਨੂੰ ਹੀ ਹੁਣ ਸੌਂਪਿਆ ਇਹ ਮੁੱਦਾ। ਉਹ ਸਿੱਖ ਕਮੇਟੀ ਕਰਦੀ ਆ ਜਾਂ ਕੋਈ ਹੋਰ ਕੋਈ ਬੰਦਾ ਕਰਦਾ, ਉਹ ਸਿੰਘ ਸਾਹਿਬ ਜੀ।
ਅੱਜ ਇੱਕ ਘਟਨਾ ਜਿਹੜੀ ਵਾਪਰੀ ਹੈ, dibrugarh jail ਦਾ ਸੁਪਰਡੈਂਟ ਸੀ ਜਿਹੜਾ, ਉਹ ਸੁਪਰਡੈਂਟ ਨੂੰ ਫੜਿਆ ਗਿਆ ਵਾ। ਉਸ ਘਟਨਾ ਨੂੰ ਕਿਵੇਂ ਵੇਖਦੇ ਆ? ਬੜੇ ਦਿਨਾਂ ਬਾਅਦ ਅਚਾਨਕ ਇੱਕ ਘਟਨਾ ਵਾਪਰਦੀ ਆ ਕਿ ਜਿਹਨੇ ਕੈਮਰੇ ਲਾਏ ਸੀ, ਸੀਸੀਟੀਵੀ ਜੋ ਵੀ ਲੱਗਾ ਸੀ ਉੱਤੇ, ਉਸ ਸੁਪਰਡੈਂਟ ਨੂੰ ਫੜ ਲਿਆ ਜਾਂਦਾ ਅੱਜ।
ਉਹ ਤੇ ਤੁਹਾਨੂੰ ਪਤਾ ਹੀ ਹੈ ਜੀ, ਉਹ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਸੀ ਕੈਮਰੇ ਤੇ ਉਸੇ ਵਿਰੋਧ 'ਚ ਹੀ ਉਹ ਭੁੱਖ ਹੜਤਾਲ ਤੇ ਗਏ। ਤੇ ਜੇ ਸੁਪਰਡੈਂਟ ਦੀ ਜਾਂ ਕਿਸੇ ਬੰਦੇ ਹੋਰ ਲਵਾਉਣ ਵਾਲੇ ਦੀ ਗਲਤੀ ਸੀ ਤੇ ਉਹਨਾਂ ਨੂੰ ਉਦੋਂ ਉਦੋਂ ਅਰੈਸਟ ਕਰਨਾ ਚਾਹੀਦਾ ਸੀ। ਇੰਨੇ ਦਿਨਾਂ ਬਾਅਦ ਹੁਣ ਇਹ ਮਾਮਲੇ ਨੂੰ ਕੋਈ ਨਵਾਂ ਮੋੜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਂਜੀ, ਤੇ ਅੱਗੇ ਉਹਨਾਂ ਨੂੰ ਜਿਹੜੀ ਟੈਲੀਫੋਨ ਦੀ ਸੁਵਿਧਾ ਸੀਗੀ, ਉਹ ਆ ਪਰਿਵਾਰ ਨਾਲ ਹਫ਼ਤੇ 'ਚ ਇੱਕ ਦੋ ਵਾਰੀ ਗੱਲ ਕਰ ਲੈਂਦੇ ਸੀ। ਉਹ ਵੀ ਸਾਨੂੰ ਸੁਣਨ ਚ ਆਇਆ ਕਿ ਉਹ ਵੀ ਬੰਦ ਕਰ ਦਿੱਤੀ ਗਈ ਹੈ।
ਤੁਹਾਡੀ ਕਿੰਨੇ ਕੁ ਦਿਨ ਹੋ ਗਏ ਗੱਲਬਾਤ ਹੋਈ?
ਸਾਡੀ ਉਹ ਦੋ ਦਿਨ ਹੋ ਗਏ ਗੱਲਬਾਤ ਹੋਇਆਂ ਨੂੰ।
ਕਿਸੇ ਸਿੰਘ ਨਾਲ ਨਹੀਂ ਗੱਲਬਾਤ ਹੋਈ?
ਨਹੀਂ, ਹੁਣ ਉਦੋਂ ਬਾਅਦ ਚ ਕਿਸੇ ਦੀ ਨਹੀਂ ਗੱਲ। ਹੁਣ ਉਹ ਇਹ ਨਾ ਕਿ ਉਹ ਸਾਡੇ ਵਕੀਲ ਤੋਂ ਪਤਾ ਲੱਗਾ ਕਿ ਉਹਨਾਂ ਨੇ ਵਰਬਲੀ ਚਿੱਠੀ ਆ ਗਈ ਕਿ ਉਹ ਇਹ ਸਹੂਲਤ ਬੰਦ ਕਰ ਦਿੱਤੀ ਗਈ।
ਇਹ ਵੀ ਬੜਾ ਵੱਡਾ ਕਦਮ ਆ ਸਰਕਾਰ ਵੱਲੋਂ, ਸੁਪਰਡੈਂਟ ਨੂੰ ਫੜ ਲੈਣਾ, ਉਹਦੇ ਉੱਤੇ ਪਰਚਾ ਦਰਜ ਹੋ ਜਾਣਾ, ਬੜੀ ਵੱਡੀ ਕਾਰਵਾਈ ਹੈ ਜਿਸ ਵੇਖੀ ਆਪਾਂ। ਇਸ ਕਾਰਵਾਈ ਨੂੰ ਤੁਸੀਂ ਕਿਵੇਂ ਵੇਖਦੇ ਆ? ਇਸ ਮੋਰਚੇ ਨੂੰ ਕੋਈ ਫਰਕ ਪਊਗਾ ਜਾਂ ਦੂਜੇ ਪਾਸੇ ਨੌਜਵਾਨਾਂ ਦੀ ਭੁੱਖ ਹੜਤਾਲ ਦੇ ਵਿੱਚ?
ਨਹੀਂ, ਇਹਦੇ ਚ ਅਸੀਂ ਤੇ ਕੁਝ ਨਹੀਂ ਦੱਸ ਸਕਦੇ। ਅਸੀਂ ਤੇ ਆਪਣੀ ਜਗ੍ਹਾ ਤੇ ਲੱਗੇ ਹੋਏ ਆ ਜਿੰਨਾ ਚਿਰ ਸਾਨੂੰ ਕੋਈ ਸਿੰਘ ਸਾਹਿਬ ਦਾ ਆਦੇਸ਼ ਨਹੀਂ ਹੁੰਦਾ ਵੀ ਅੱਗੇ ਕੀ ਕਰਨਾ। ਤੇ ਬਾਕੀ ਹੁਣ ਇਹ ਉਹ ਸਿੰਘ ਸਾਹਿਬ ਹੀ ਦੱਸ ਸਕਦੇ ਵੀ ਇਹ ਕੀ ਕਰਨਾ ਹੈ। ਪਰ ਇਹ ਚੀਜ਼ ਹੈ ਕਿ ਇਹ ਬਹੁਤ ਗਲਤ ਹੋ ਰਿਹਾ ਜੋ ਵੀ ਕੁਝ ਹੋ ਰਿਹਾ, ਕਿ ਜੇ ਉਹਨਾਂ ਦੀ ਟੈਲੀਫੋਨ ਦੀ ਜਿਹੜੀ ਸੁਵਿਧਾ ਸੀ, ਉਹਨਾਂ ਦੀ ਜਿਹੜੀ ਹਾਲਾਤ ਸੀਗੇ, ਸਾਨੂੰ ਪਲ ਪਲ ਇੱਕ ਦੋ ਦਿਨ ਬਾਅਦ ਪਤਾ ਲੱਗ ਜਾਂਦਾ ਸੀ ਵੀ ਉਹ ਠੀਕ ਆ। ਤੇ ਹੁਣ ਸਾਡੀ ਹੋਰ ਚਿੰਤਾ ਇਸ ਗੱਲ ਤੋਂ ਵੱਧ ਗਈ ਕਿ ਹੁਣ ਉਹਨਾਂ ਦਾ ਸੰਪਰਕ ਵੀ ਸਾਡਾ ਟੁੱਟ ਗਿਆ।
ਤੁਹਾਨੂੰ ਲੱਗਦਾ ਕਿ ਜਿਹੜੀ ਕਾਰਵਾਈ ਕੀਤੀ ਹੋਊਗੀ ਇਕੱਲੇ ਸੁਪਰਡੈਂਟ ਨੇ ਕੀਤੀ ਹੋਊਗੀ, ਹੋਰ ਕਿਸੇ ਉੱਚ ਅਧਿਕਾਰੀ ਦਾ ਕੰਮ ਨਹੀਂ ਹੈਗਾ ਜਿਹੜੀ ਜੇਲ੍ਹ ਦੇ ਵਿੱਚ ਜਿਹਨੂੰ ਇਸ ਟਾਈਮ ਤੇ ਗ੍ਰਿਫਤਾਰ ਕੀਤਾ ਗਿਆ?
ਨਹੀਂ, ਇਹ ਤੇ ਜੇ ਕੋਈ ਉਹ ਜੋ ਵੀ ਸਾਜ਼ਿਸ਼ ਹੋਈ, ਕੋਈ ਵੱਡੇ ਲੈਵਲ ਤੇ ਹੋ ਰਹੀ ਹੋਊਗੀ ਜੀ, ਸਰਕਾਰ ਦੇ ਲੈਵਲ ਤੇ ਕੋਈ ਵੱਡਾ ਏਜੰਸੀ ਜਾਂ ਕੋਈ ਇਹੋ ਜਿਹੀ।
ਸਰਕਾਰ ਹੀ ਤੇ ਹੁਣ ਫੜ ਰਹੀ ਹੈ। ਸੋਚਦੇ ਸਰਕਾਰ ਦਾ ਪ੍ਰੈਸ਼ਰ ਹੀ ਹੋਊਗਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਵਿੱਚ ਹੋਇਆ ਫਿਰ ਹੀ ਫੜਿਆ ਜਾਂਦਾ ਨਾ ਸੁਪਰਡੈਂਟ।
ਉਹ ਜੀ ਕੀ ਹੈਗਾ, ਇੱਕ ਵਾਰੀ ਫੜ ਲੈਣਗੇ, ਦੋ ਚਾਰ ਦਿਨ ਬਾਅਦ ਚ ਮਾਮਲੇ ਨੂੰ ਠੰਡਾ ਕਰਕੇ ਫਿਰ ਛੱਡ ਦੇਣਗੇ। ਉਹ ਸਰਕਾਰ ਕੋਲ ਹੀ ਹੈ ਸਾਰਾ ਕੁਛ, ਸਾਰੀ ਪਾਵਰਾਂ ਸਰਕਾਰ ਕੋਲ ਹੀ ਹੈ ਕਿਸੇ ਨੂੰ ਕਿ
ਮਾਮਲੇ ਨੂੰ ਰਫਾ ਦਫਾ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ।
ਹਾਂ ਜੀ, ਕੋਈ ਇਹੋ ਜਿਹਾ ਹੀ ਕੋਈ ਹੋ ਰਿਹਾ ਜੀ।
ਤੇ ਹੁਣ ਕੇਵਲ ਤੁਸੀਂ ਸਿੰਘ ਸਾਹਿਬ ਤੇ ਟੇਕ ਰੱਖੀ ਹੋਈ ਆ ਕਿ ਸਿੰਘ ਸਾਹਿਬ ਹੀ ਕਿਸੇ ਫੈਸਲੇ ਤੇ ਨਿਪਟਾਰਾ ਉਧਰਲੇ ਪਾਸੇ ਹੋਊਗਾ?
ਹਾਂਜੀ, ਅਸੀਂ ਉਹਨਾਂ ਨੂੰ ਦਿੱਤਾ ਮੌਕਾ ਜੀ, ਉਹ ਦੇਖਣਗੇ ਹੁਣ ਕੀ ਕਰਨਾ।
ਨਿਸ਼ਚੇ ਕਰਕੇ ਜਿੱਤ ਪ੍ਰਾਪਤ ਕਰਨੀ। ਮਹਾਰਾਜ ਨੇ ਸਾਨੂੰ ਜ਼ਿੰਦਗੀ 'ਚ ਹਰੇਕ ਬੰਦੇ ਨੂੰ ਲਾਲਚ ਕਰਨ ਤੋਂ ਹਟਾਇਆ ਤੇ ਇੱਕ ਥਾਂ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਕਿਹਾ, ਜੇ ਲਾਲਚ ਕਰਨਾ ਹੋਇਆ ਤਾਂ ਇੱਥੇ ਕਰੀਂ। ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹਉ ਆਪਣੇ ਹੀ ਮਨ ਕੋ, ਹਉ ਲਾਲਚ ਤੋਂ ਗੁਣ ਉਚਰੋ, ਜਬ ਆਲ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਆ ਕੁਲਦੀਪ ਸਿੰਘ ਢੈਂਠਲ ਬੈਠਾ ਵੀਰ, ਪਟਿਆਲੇ ਦੇ ਵਿੱਚ ਅਸੀਂ ਇਕੱਠੇ ਸੀ ਉਦਣ, ਤੇ ਅਸੀਂ ਨੰਗੇ ਪੈਰੀਂ ਅਸੀਂ ਤਾਂ ਗਏ ਸੀਗੇ ਗਾਂਹ ਨੂੰ, ਤੇ ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸਾਡੀਆਂ ਬੁੜੀਆਂ ਤੱਕ ਵੀ ਬਾਅਦ ਚੋਂ ਘਰਾਂ ਚੋਂ ਲੈ ਗਏ ਸੀਗੇ। ਇਹ ਹਰੇਕ ਨਾਲ ਵਾਪਰਨੀ ਹੈ, ਇਹਦੇ 'ਚ ਰੋਣ ਵਾਲਾ ਕੁਝ ਵੀ ਨਹੀਂਗਾ। ਇੱਥੇ ਖੁਸ਼ੀਆਂ ਮਨਾਈਆਂ ਜਾਂਦੀਆਂ, ਜੈਕਾਰੇ ਛੱਡੇ ਜਾਂਦੇ ਆ। ਸੱਚੇ ਪਾਤਸ਼ਾਹ ਰਹਿਮਤ ਕਰੇ, ਚੜ੍ਹਦੀ ਕਲਾ 'ਚ ਰਹੋ, ਅਸੀਂ ਸਦਾ ਹੀ ਤਤਪਰ ਹਾਂ। ਇੱਥੇ ਗੋਰਾ ਵੀਰ ਮਾਨਸਾ ਵਾਲਾ ਖੜਾ, ਜਦੋਂ ਮਰਜ਼ੀ ਹੁਕਮ ਲਾ ਦਿਓ, ਅਸੀਂ ਹਾਜ਼ਰ ਹੋ ਜਾਵਾਂਗੇ। ਪਰ ਜੇ ਅੱਜ ਦਾ ਮੁੱਖ ਰੱਖ ਕੇ ਆਪਾਂ ਇੱਥੇ ਰੋ ਕੇ ਜਾਂ ਆਪਦੇ ਦਿਲਾਂ ਨੂੰ ਹੌਲੇ ਰੱਖ ਕੇ ਜੇ ਕਹਾਂਗੇ ਕੋਈ ਪ੍ਰਾਪਤੀ ਹੋ ਜੂਗੀ, ਬਿਲਕੁਲ ਨਹੀਂ ਹੋਣੀ।
ਬਿਲਕੁਲ ਵੀ ਨਹੀਂ ਹੋਣੀ। ਪਹਿਲਾਂ ਤਾਂ ਅਸੀਂ ਸਾਰੇ ਜਿਹੜੇ ਬੈਠੇ ਹਾਂ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਨਹੀਂ ਹੋਵਾਂਗੇ। ਜਿੰਨਾ ਤੋਂ ਮੰਗਣਾ, ਜੇ ਤਾਂ ਇਹਦੇ ਤੋਂ ਮੰਗਣਾ, ਜੇ ਤਾਂ ਇਹਦੇ ਤੋਂ ਲੈਣਾ ਤੇ ਉਹਦੇ ਮੱਥੇ ਲੱਗੋ ਜਾ ਕੇ ਬਾਈ। ਤੇ ਅਸੀਂ ਤਾਂ ਨਾਮੇ ਸੋਈ ਸੇਵਿਆ, ਨਾ ਡੇਰਾ ਨਾ ਮਸੀਤ, ਉਹ ਤਾਂ ਹਰੇਕ ਥਾਂ ਹੀ ਹੈਗਾ। ਖਾਸਮ ਨਾਲ ਤਾਂ ਸਾਰੇ ਹੀ ਜੁੜੇ ਆ, ਕੋਈ ਮੰਨੇ ਚਾਹੇ ਨਾ ਮੰਨੇ। ਜੇ ਤੈਂ ਰੱਬ ਵਿਸਾਰਿਆ, ਰੱਬ ਨਾ ਵਿਸਰਿਓ ਹੋਏ। ਰੱਬ ਨਹੀਂ ਵਿਸਰਦਾ ਕਿਸੇ ਨੂੰ, ਠੀਕ ਆ। ਅੱਜ ਸਮੇਂ ਦੀ ਚਾਲ, ਇਹ ਮਾਇਆ ਦੀ ਚਾਲ, ਇਹਨੇ ਬਿਨ ਦੰਦਾਂ ਜੱਗ ਖਾ ਗਏ। ਅਸੀਂ ਤਾਂ ਸਮੇਂ ਇਹੋ ਜਿਹੇ ਵੇਖਿਆ, ਪਹਿਲਾਂ ਦੁਨੀਆ ਕਹਿੰਦੀ ਸੰਗਤ ਆਵੇ ਆਵੇ, ਜਦੋਂ ਬਰਗਾੜੀ ਪਹੁੰਚ ਗਈ ਸੰਗਤ ਸਾਰੇ ਅੱਡੀਆਂ ਲਾ ਗਏ। ਓਏ ਸਾਨੂੰ ਕਾਮਰੇਡਾਂ ਨੇ ਉਹਨਾਂ ਨੇ ਮਿਹਣੇ ਮਾਰਤੇ, ਉਹ ਕਹਿੰਦੇ ਜਾਓ ਤੁਸੀਂ ਆਪਦਾ ਕੋਈ ਜਿੱਤ ਕੇ ਨਾ ਵਿਖਾਓ, ਸਾਡੇ ਲੀਡਰ ਹੀ ਇੰਨੇ ਮਾੜੇ ਹੋ ਗਏ ਆ। ਜਿਹੜਾ ਲੀਡਰ ਦਾ ਅੱਖਰੀ ਅਰਥ ਹੈ ਲੀਹ ਆ ਡਰਦੀ, ਤੇ ਜਿਹੜਾ ਜਰਨੈਲ ਆ ਉਹ ਸੰਤ ਜਰਨੈਲ ਸਿੰਘ ਵਾਂਗੂ ਜਰਨੈਲ ਆ। ਅਸੀਂ amritpal singh ਦੇ ਨਾਲ ਤਾਂ ਖੜੇ ਸੀ, ਉਹਨੇ ਅਣਖ ਦੀ ਗੱਲ ਕੀਤੀ। ਜਿੱਦਣ ਅਸੀਂ ਚੰਡੀਗੜ੍ਹ ਜਾਂਦੇ ਆ, ਧਰਨਾ ਬੰਦੀ ਸਿੰਘਾਂ ਵਾਸਤੇ ਲੱਗਾ, ਭਾਈ ਸਾਹਿਬ ਦੀ ਅੱਜ ਵੀ ਸਪੀਚ ਕੱਢ ਕੇ ਵੇਖ ਲਿਓ, ਕਹਿੰਦੇ ਸੀ ਧਰਨਾ ਲਾਉਣ ਦਾ ਕੋਈ ਫਾਇਦਾ ਨਹੀਂ। ਬਹਿਬਲ ਗਏ ਭਾਈ ਸਾਹਿਬ, ਇਹਨਾਂ ਨੇ ਕਿਹਾ ਵੀ ਧਰਨਾ ਲਾਉਣ ਦਾ ਕੋਈ ਫਾਇਦਾ ਨਹੀਂ। ਅੱਜ ਮੈਂ ਕੋਈ ਵੀ ਉਲਟ ਗੱਲ ਨਹੀਂ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ ਆ। ਅਸੀਂ ਕਿਸੇ ਤੋਂ ਕੀ ਲੈਣਾ, ਸਾਡੇ ਨਾ ਕਿਸੇ ਨੇ ਮੂੰਹ ਤੇ ਬੁਰਕੀਆਂ ਪਾਈਆਂ, ਨਾ ਸਾਨੂੰ ਕਿਸੇ ਦੇ ਪਾਉਣ ਦਾ ਚਾਅ। ਮਹਾਰਾਜ ਸੱਚੇ ਪਾਤਸ਼ਾਹ ਸੰਤ ਜਰਨੈਲ ਸਿੰਘ ਜੀ ਨਾਲ ਤੇ ਤੁਹਾਡੀ ਸੰਗਤ ਨਾਲ ਇੱਕ ਪੱਕਾ ਹੀ ਇਕਰਾਰ ਕਰਕੇ ਜਾਂਦੇ ਆ। ਸੱਚੇ ਪਾਤਸ਼ਾਹ, ਅਸੀਂ ਅੱਠਵੇਂ ਪਹਿਰ ਵੀ ਜੱਫਾ ਛੱਡ ਦਿਆਂਗੇ, ਅੱਠਵੇਂ ਪਹਿਰ ਵੀ ਨਹੀਂ ਖਾਵਾਂਗੇ, ਪਰ ਆਓ ਮੈਦਾਨ 'ਚ ਫਿਰ ਹਸਪਤਾਲ ਕਿਸੇ ਨੂੰ ਨਹੀਂ ਜਾਣ ਦੇਣਾ, ਇੱਥੇ ਸੋਲੇ ਫੜਾਂਗੇ। ਬੈਠੋ, ਉਹਦਾ ਜਾਂ ਤੀਜੇ ਦਿਨ ਹਾਂ ਕਰਨਗੇ ਜਾਂ ਤੁਹਾਨੂੰ ਚੱਕ ਕੇ ਜੇਲ੍ਹਾਂ 'ਚ ਮਾਰਨਗੇ, ਨਿਬੇੜਾ ਕਰਾ ਦਿਆਂਗੇ, ਕਰ ਵੀ ਦੇਵਾਂਗੇ ਸਬਰ ਤੇ ਸੰਤੋਖ ਨਾਲ। ਤੁਸੀਂ ਕਹਿੰਦੇ ਹੋ ਵੀ ਇਹ ਭੜਕਾਊ ਗੱਲਾਂ ਕਰਕੇ ਲੜਾਈ ਨਾ ਦੇਵੇ, ਫਲਾਨਾ ਹੀ ਨਾ ਕਰ ਦੇਵੇ। ਅਸੀਂ ਜਿਵੇਂ ਤੁਸੀਂ ਕਹੋਗੇ ਸ਼ਾਂਤਮਈ ਵੀ, ਪਰ ਕਿਤੋਂ ਦਵਾਈ ਨਹੀਂ ਲੈਣ ਜਾਣੀ, ਕੋਈ ਕੁਛ ਨਹੀਂ ਲੈਣ ਜਾਣਾ, ਕਰੋ ਅਰਦਾਸ ਤੇ ਬੈਠੋ ਇੱਥੇ ਨਾਲ ਬਹਿ ਜਾਂਗੇ। ਗੱਲ ਦੂਜਿਆਂ ਨੂੰ ਮਿਹਣੇ ਮਾਰ ਕੇ ਮੈਂ ਵੀ ਇੱਥੋਂ ਜਾ ਸਕਦਾ। ਜਿਹੜੀ ਗੱਲ ਭਾਈ amritpal singh ਨੇ ਕੀਤੀ ਹੈ, ਜਿਹਦੇ ਕਰਕੇ ਅੱਜ ਤੁਸੀਂ ਬੈਠੇ ਆ, 6 ਮਹੀਨਿਆਂ ਦਾ ਦੌਰ ਆ amritpal singh ਜੀ ਦਾ, ਉਦੋਂ ਪਹਿਲਾਂ ਵੀ ਹੈ ਨਹੀਂ ਤੇ ਅੱਜ ਵੀ ਹੈ ਨਹੀਂ। ਤੇ ਸਾਹਿਬਜ਼ਾਦੇ ਸਾਹਿਬਾਨਾਂ ਦਾ ਕਿੱਥੋਂ ਦੌਰ ਆਉਂਦਾ? ਕੋਈ ਜਿੰਨਾ ਚਿਰ ਨਹੀਂ ਵੀ ਫਿਲਮ ਬਣੀ ਸੀ ਨਾ, ਤੇ ਉਦੋਂ ਵੀ ਅਸੀਂ ਪਿਆਰ ਓਨਾ ਹੀ ਕਰਦੇ ਸੀ ਆਪਦੇ ਸਾਹਿਬਜ਼ਾਦੇ ਸਾਹਿਬਾਨਾਂ ਨੂੰ ਤੇ ਆਪਦੇ ਸ਼ਹੀਦਾਂ ਨੂੰ, ਫਕੀਰਾਂ ਨੂੰ। ਤੇ ਮੈਂ ਬੇਨਤੀ ਇੱਕੋ ਹੀ ਆ, ਅਸੀਂ ਸਦਾ ਹੀ ਰਣ ਤੱਤੇ ਦੇ ਵਿੱਚ ਹੈਗੇ ਆ। ਜਿਹੜੇ ਦਿਨ ਤੋਂ ਜੇ ਗੁਰੂ ਕਾ ਦੇਣਦਾਰ ਹੋਗੇ, ਜਿਹੜੀ ਵੀ ਗੱਲ ਕੋਈ ਸੰਗਤ ਤੋਂ ਕਹਿ ਜਗੇ, ਜਿੱਦਣ ਭਾਈ amritpal singh ਵਾਸਤੇ ਰੋਡੇ ਪਿੰਡ ਇਕੱਠ ਕੀਤਾ, ਐਸਐਸਪੀ ਸਾਹਿਬ ਸਾਨੂੰ ਪਤਾ ਕੀ ਆਂਦਾ? ਕਹਿੰਦਾ ਤੁਹਾਨੂੰ ਵੀ ਫੜੂੰਗਾ ਬਾਕੀ ਜਿਹੜੇ ਆਉਣਗੇ ਉਹਨਾਂ ਨੂੰ ਵੀ ਫੜੂੰਗਾ। ਮੈਂ ਕਿਹਾ ਜੀ ਤੁਹਾਡੇ ਮੈਂ ਮੂਹਰੇ ਬੈਠਾ, ਮੈਨੂੰ ਤਾਂ ਇੱਥੇ ਹੀ ਫੜ ਲਓ, ਮੇਰੀ ਤਾਂ ਇੱਥੇ ਹੀ ਨਿਬੇੜ ਦਿਓ ਗੱਲ, ਦੂਜਾ ਕੋਈ ਆਵੇ ਨਾ ਆਵੇ ਤੁਸੀਂ ਬਾਅਦ ਚੋਂ ਵੇਖ ਲਿਓ। ਫੇਰ ਵੀ ਕੀਤਾ, ਪਰ ਜਿਹੜੇ ਅੰਮ੍ਰਿਤਪਾਲ ਦਾ ਨਾਂ ਲੈ ਕੇ ਅੱਜ ਇੱਥੇ ਆਉਂਦੇ ਵੀ ਨਹੀਂ, ਖੜਦੇ ਵੀ ਨਹੀਂ, ਤੇ ਉਹ ਬੰਦੇ ਕਹਿੰਦੇ ਪੈਸਿਆਂ ਦੇ ਕੰਮ ਕਰਦੇ ਆ ਯਾਰ। 6 ਤਰੀਕ ਨੂੰ ਇਹ ਤੂੰ ਜਦੋਂ ਪਿਛਲੀ ਭੁੱਖ ਹੜਤਾਲ ਰੱਖੀ ਆ, ਅਸੀਂ ਮਾਤਾ ਜੀ ਹਰਾਂ ਨਾਲ ਸੰਪਰਕ ਨਹੀਂ ਪਰਿਵਾਰ ਨਾਲ ਕਰ ਸਕੇ, ਜਿੱਥੋਂ ਸਾਡਾ ਥੋੜਾ ਜਿਹਾ ਡਿਬੇਟ ਫਰਕ ਰਹਿ ਗਈ ਗੱਲ ਦੀ। ਚਲੋ ਅਸੀਂ ਵੀਡੀਓ ਪਾਤੀ, ਜਦੋਂ ਮਾਤਾ ਜੀ ਨੇ ਹੱਥ ਜੋੜੇ ਵੀ ਉਹਨਾਂ ਦੀ ਭੁੱਖ ਹੜਤਾਲ ਰੱਖੀ ਵੀ ਹੈ ਤੇ ਵੀ ਸੰਗਤ ਮੂਹਰੇ ਬੇਨਤੀ ਆ ਵੀ ਸਾਰੇ ਇਕੱਠੇ ਹੋਈਏ। ਅਸੀਂ ਵੀਡੀਓ ਪਾਤੀ ਵੀ 8 ਤਰੀਕ ਨੂੰ ਜੱਲੂਪੁਰ ਖੈੜੇ ਇਕੱਠੇ ਹੋਵਾਂਗੇ। ਚਲੋ ਸਾਡਾ ਤਾਂ ਸਾਰਾ ਕੁਝ ਉਹਨਾਂ ਨੇ ਬੰਦ ਕਰਨਾ ਹੀ ਸੀ, ਕਰਤਾ, ਫੇਸਬੁੱਕਾਂ ਜੋ ਲਟਰ ਪਟਰ ਸਭ ਬੰਦ ਆ ਸਾਡਾ। ਤੇ ਜਿਹੜੇ ਉੱਥੇ ਆਉਣੇ ਚਾਹੀਦੇ ਸੀਗੇ, ਵਾਹ ਵਾਸਤੇ ਟੁੱਟ ਚੁੱਕੀ ਆ ਲੋਕਾਂ ਦੇ। ਜੇ ਤਾਂ ਤੁਸੀਂ ਇੱਥੇ ਆਏ ਆ ਤੇ ਦਿਲ ਦੇ ਵਿੱਚ ਹਜੇ ਵੀ ਆਏ ਆ, ਸਾਧੂ ਕੋ ਕਬੀਰ ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਈ, ਪਾਛੈ ਪਾਉ ਨਾ ਦੀਜੀਐ ਆਗੈ ਹੋਏ ਸੋ। ਇਹ ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲਿਖੀਐ ਜਿਉ ਤਿਲ ਪੀੜੈ ਘਾਣੀ। ਜਿਵੇਂ ਤਿਲਾਂ ਨੂੰ ਘਾਣੀ ਪੀੜਦੀ ਹੈ ਤੇ ਐਂ ਪੀੜਨਾ ਉਹਨਾਂ ਨੇ ਸਾਰਿਆਂ ਨੂੰ। ਸਾਨੂੰ ਇਸ ਗੱਲ ਦਾ ਮਾਣ ਆ ਆਪਣੇ ਗੁਰੂ ਤੇ, ਸ਼ਹੀਦਾਂ ਦੇ ਮਾਣ ਆ। ਅੱਜ ਵੀ ਇੱਥੋਂ ਖੜ ਕੇ ਆਵਾਜ਼ ਦੇਈਏ ਤਾਂ ਸੰਗਤ ਭੱਜੀ ਆਊਗੀ। ਪਰ ਅਸੀਂ ਦਾਅਵਾ ਸਾਡੇ ਆਪਦੇ ਪੈਰ ਨਹੀਂ ਝੱਲਦੇ, ਕਿਸੇ ਨੂੰ ਕਿਉਂ ਸੱਦੀਏ? ਜਿੱਦਣ ਕਿਤੇ ਮਹਾਰਾਜ ਨੇ ਉਹ ਪੈਰ ਦੇ ਤੇ, ਜਿੱਦਣ ਕਿਤੇ ਖੰਘ ਦਾ ਸਮਾਂ ਦੇਤਾ, ਉਹ ਮੰਗਦੇ ਸੱਚੇ ਪਾਤਸ਼ਾਹ ਤੋਂ ਆ। ਤੇ ਜੇ ਕਿਤੇ ਮਾਲਕ ਨੇ ਵੀ ਭਗਤ ਫਰੀਦ ਜੀ ਦੀਆਂ ਆਪਾਂ ਤਾਂ ਬਾਣੀ ਦੀਆਂ ਹੀ ਗੱਲਾਂ ਕਰਨੀਆਂ। ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਤਾਂ ਜੀਉ ਸਰੀਰ ਹੋਲੇ, ਸਾਡੀ ਕਰ ਦੇ ਮਾਲਕਾ ਜੀ। ਇਹ ਤੂੰ ਤਾਂ ਸੱਦਣਾ ਹੀ ਹੈ, ਸਾਨੂੰ ਵੀ ਗਰੀਬਾਂ ਨੂੰ ਸੱਦ ਲਾ। 9 ਸਾਲਾਂ ਦੇ ਵਿੱਚ 2015 ਤੋਂ ਅੱਜ ਤਾਈਂ 2024 ਚੱਲੀ ਜਾਂਦਾ, 1984 ਤੋਂ ਲੈ ਕੇ 40 ਸਾਲ ਹੋ ਗਏ ਅੱਜ। ਤੇ ਪਰ ਕੌਮ ਗਾਂਧੀਵਾਦੀ ਨੀਤੀਆਂ ਤੋਂ ਆਪਦੇ ਤੋਂ ਨਹੀਂ ਹਟਦੀ। ਸਾਡਾ ਤਾਂ ਇਹੋ ਜਿਹਾ ਵੀ ਜਿੱਦਣ ਗੁਰਬਾਣੀ ਦੀ ਬੇਅਦਬੀ ਉੱਥੇ ਹੋਈ, ਸਾਡੇ ਕੋਟਕਪੂਰੇ ਡਾਂਗਾਂ ਮਾਰੀਆਂ, ਸਾਡੇ ਤੋਂ ਬਾਦਲ ਧੜਾ, ਸਾਡੇ ਤੋਂ ਐਸਜੀਪੀਸੀ ਕਦੇ ਮਾਫ ਨਹੀਂ ਹੋਣੀ, ਨਾ ਇਹ ਥੋੜੀ ਪੰਥਕ ਕਮੇਟੀ। ਇਹਨਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਪੁੱਠੇ ਹੋਈ ਜਾਇਓ, ਕਿਸੇ ਨੂੰ ਕੋਈ ਨਹੀਂ ਸੁਣਦਾ, ਇਹਨਾਂ ਨੂੰ ਨੌਜਵਾਨ ਨਹੀਂ ਸੁਣਦਾ, ਨਾ ਉਹ ਅਣਖੀ ਬਜ਼ੁਰਗ ਸੁਣਦਾ ਇਹਨਾਂ ਨੂੰ। ਆ ਬਾਬਾ ਗਿਆਨ ਇਤਿਹਾਸ ਨਾ ਕੇ ਬਜ਼ੁਰਗ, ਉਹਨੇ ਪੱਬਾਂ ਦਾ ਹੀ ਜ਼ੋਰ ਲਾ ਦਿੱਤਾ, ਕਿਸੇ ਨੌਜਵਾਨ ਦਾ ਧਿਆਨ ਨਹੀਂ ਸੀ।
ਪੱਬਾਂ ਦਾ ਹੀ ਜ਼ੋਰ ਲਾਇਆ ਉਹਨੇ ਬੰਦੇ ਨੇ। ਤੇ ਮੈਂ ਨਾ ਬਾਹਲੇ ਗੱਲਾਂ ਆਪਸ ਵਿੱਚ ਹੀ ਨਹੀਂ, ਕਿਉਂਕਿ ਸੁਣਨਾ ਉਹ ਚਾਹੁੰਦੇ ਆ ਵਕਤ ਦੇ ਵਿਚਾਰ ਦੀ, ਅੱਜ ਵਕਤ ਕੀ ਆ ਤੇ ਅੱਜ ਦੀ ਵਿਚਾਰ ਕੀ ਆ, ਇਹ ਸੁਣਨਾ ਚਾਹੁੰਦੀ ਕੌਮ, ਹੋਰ ਨਹੀਂ ਕੁਛ ਸੁਣਨਾ ਚਾਹੁੰਦੀ। ਲੰਡੂ ਗੱਲਾਂ ਦੇ ਇੱਥੇ ਗੁਰਬਾਣੀ ਦਾ ਸਮਾਂ, ਜਦੋਂ ਗੁਰਬਾਣੀ ਪੜ੍ਹਨ ਤੇ ਆਉਣਾ, ਜਦੋਂ ਹੱਕ ਦੀ ਗੱਲ ਕਰਨੀ ਉਦੋਂ ਹੱਕ ਦੀ ਕਰਨੀ ਆ। ਅੱਜ ਤੁਸੀਂ ਮਰਾ ਲਓ ਸ਼ੁਭ ਕਰਨ ਲੱਗੇ ਜਿੰਨੇ ਮਰਜ਼ੀ, 2022 ਦੇ 3 ਕਤਲ, 2023 ਦੇ 3 ਕਤਲ, 15/2 ਨੂੰ ਦੀਪ ਸਿੱਧੂ ਨੇ ਮਰਨਾ, 14/3 ਨੂੰ ਉਹਦਾ ਨੰਗਲ ਅੰਬੀਆਂ ਦਾ ਮਰਨਾ ਤੇ 295 ਦੀ ਗਿਣਤੀ ਬਣਨੀ। ਤੁਸੀਂ ਕੀ ਸਮਝਦੇ ਹੋ ਮਹਾਰਾਜ ਦੇ ਇਸ਼ਾਰੇ ਨਹੀਂ ਸਮਝਦੇ? ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ amritpal singh ਦੇ ਪਿਤਾ ਨੇ ਜੋ ਵੀ ਜੇਲ੍ਹ ਦੇ ਸੁਪਰੀਡੈਂਟ ਦੀ ਗ੍ਰਿਫਤਾਰੀ ਬਾਰੇ ਆਪਣਾ ਬਿਆਨ ਦਿੱਤਾ ਹੈ ਤੇ ਜੋ ਵੀ ਦੋਸਤੋ ਇਹਨਾਂ ਸਿੰਘਾਂ ਦੇ ਪਰਿਵਾਰਾਂ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੋਰਚਾ ਲੱਗਿਆ ਹੈ, ਹਾਲੇ ਤੱਕ ਵੀ ਦੋਸਤੋ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲੈਤੀ। ਗੁਰਪ੍ਰੀਤ ਸਿੰਘ ਜਿਉਣ ਵਾਲਿਆਂ ਨੇ ਦੋਸਤੋ ਮੋਰਚੇ 'ਚੋਂ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।